Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ 7837000066।
Nawanshahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਚੰਡੀਗੜ੍ਹ ਰੋਡ ਤੇ ITI ਦੀ ਗਰਾਊਂਡ ਨਵਾਂਸ਼ਹਿਰ ਵਿਖੇ, ਜਿੱਥੇ ਦੁਸਹਿਰਾ ਉਤਸਵ ਕਮੇਟੀ ਦੇ ਵੱਲੋਂ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਦੁਸਹਿਰਾ ਉਤਸਵ ਜਿਹੜਾ ਮਨਾਇਆ ਜਾ ਰਿਹਾ। ਸੋ ਤੁਸੀਂ ਦੇਖ ਰਹੇ ਹੋ ਸਾਹਮਣੇ ਜਿਹੜੇ ਸਕਰੀਨ ਦੇ ਉੱਤੇ ਦਿਖਾਏ ਜਾ ਰਹੇ ਨੇ, ਰਾਵਣ, ਕੁੰਭਕਰਨ ਤੇ ਮੇਘਨਾਥ ਦੇ ਪੁਤਲੇ ਨੇ, ਜਿਹਨਾਂ ਨੂੰ ਦੁਸਹਿਰੇ ਵਾਲੇ ਦਿਨ ਅਗਨੀ ਭੇਟ ਕੀਤਾ ਜਾਵੇਗਾ। ਸੋ ਇਹ ITI ਦੇ ਵਿੱਚ ਮੇਲਾ ਲੱਗਿਆ, ਤੁਸੀਂ ਦੇਖ ਸਕਦੇ ਹੋ ਇੱਧਰ ਵੀ। ਬੱਚਿਆਂ ਦੇ ਵਾਸਤੇ ਖਿਡੌਣੇ, ਝੂਲੇ, ਕਈ ਕੁਛ ਲੱਗਿਆ, ਕਈ ਤਰ੍ਹਾਂ ਦਾ ਸਮਾਨ ਆ ਬੱਚਿਆਂ ਵਾਸਤੇ। ਇਸ ਤੋਂ ਇਲਾਵਾ ਬੱਚਿਆਂ ਲਈ ਖਿਡੌਣਿਆਂ ਦਾ ਸਮਾਨ ਹੈ, ਖਾਣ ਪੀਣ ਦੀਆਂ ਵਸਤਾਂ ਦਾ ਵੀ ਸਮਾਨ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ITI ground Nawanshahr ਦੇ ਵਿੱਚ, ਜਿਹੜਾ ਕਿ 2 ਅਕਤੂਬਰ ਨੂੰ ਜਿਹੜਾ ਮੇਲਾ ਬੜੀ ਧੂਮ-ਧਾਮ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁਸਹਿਰਾ ਉਤਸਵ ਕਮੇਟੀ ਨਵਾਂਸ਼ਹਿਰ ਦੇ ਵੱਲੋਂ ਜਿਹੜਾ ਮਨਾਇਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਕਾਫੀ ਦੁਕਾਨਾਂ ਸਜੀਆਂ ਪਈਆਂ ਨੇ। ਤੁਸੀਂ ਦੇਖ ਸਕਦੇ ਹੋ ਬੱਚਿਆਂ ਵਾਸਤੇ ਵੀ ਜਿਹੜਾ ਖਿਡੌਣਿਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਇੱਥੇ। ਬੱਚਿਆਂ ਵਾਸਤੇ ਝੂਲਿਆਂ ਦਾ ਖਾਸ ਪ੍ਰਬੰਧ ਹੈ। ਇਹ ਤੁਸੀਂ ਦੇਖ ਰਹੇ ਹੋ, ਦੁਸਹਿਰਾ ਉਤਸਵ ਕਮੇਟੀ ਦੇ ਵੱਲੋਂ ਜਿਹੜਾ ਇਹ ਰੌਣਕਾਂ ਜਿਹੜੀਆਂ ਵਿਸ਼ਾਲ ਜਿਹੜਾ ਦੁਸਹਿਰਾ ਮਨਾਇਆ ਜਾ ਰਿਹਾ ਹੈ 2 ਅਕਤੂਬਰ ਨੂੰ। ਇਹ ITI ground Nawanshahr ਹੈ ਜੀ। ਹਾਂਜੀ, ਇਹ ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਪੁਤਲੇ ਆ ਜਿਹੜੇ ਤੁਸੀਂ ਦੇਖ ਰਹੇ ਹੋ ਜੀ। ਇਸ Nawanshahr Sargarmiyan YouTube channel ਦੇ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਹੋ ਇਹ। ਇੱਥੋਂ ਦੇ ਪ੍ਰਬੰਧਕਾਂ ਦੇ ਨਾਲ ਵੀ ਅਸੀਂ ਤੁਹਾਡੀ ਗੱਲ ਕਰਾਵਾਂਗੇ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹਿਣਾ। ਤੁਸੀਂ ਦੇਖ ਰਹੇ ਹੋ Nawanshahr Sargarmiyan YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਦੁਸਹਿਰਾ ਉਤਸਵ ਕਮੇਟੀ ਵੱਲੋਂ ਜਿਹੜਾ ਇਹ 27ਵਾਂ ਸਾਲਾਨਾ ਜਿਹੜਾ ਦੁਸਹਿਰਾ ਮਨਾਇਆ ਜਾ ਰਿਹਾ ITI ground Nawanshahr ਦੇ ਵਿੱਚ, ਇਹਦੇ ਲਈ ਜਿਹੜੇ ਪੁਤਲੇ ਬਣ ਕੇ ਤਿਆਰ ਹੋ ਗਏ ਨੇ, ਤੁਸੀਂ ਦੇਖ ਸਕਦੇ ਹੋ। ਤੁਹਾਡੀ ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਾਵਾਂਗੇ ਜੀ। ਇਹ ਮੇਲੇ ਦੀਆਂ ਜਿਹੜਾ ਤੁਸੀਂ ਦੇਖ ਰਹੇ ਹੋ, ਮੇਲਾ ਪੂਰਾ ਸਿਖਰਾਂ ਤੇ ਪਹੁੰਚ ਰਿਹਾ ਜੀ। ਤਿਆਰੀਆਂ ਮੁਕੰਮਲ ਹੋ ਰਹੀਆਂ ਨੇ ਸਾਰੀਆਂ। ਜਿਹੜਾ ਤੁਹਾਨੂੰ ਅਸੀਂ ਪਹਿਲਾਂ ਵੀ ਦਿਖਾ ਚੁੱਕੇ ਹਾਂ, ਹੁਣ ਵੀ ਦਿਖਾ ਰਹੇ ਹਾਂ। ਦੁਸਹਿਰਾ ਉਤਸਵ ਕਮੇਟੀ ਦੇ ਵੱਲੋਂ 27ਵਾਂ ਜਿਹੜਾ ਸਾਲਾਨਾ ਮੇਲਾ ਜਿਹੜਾ ਇਹ ਦੁਸਹਿਰਾ, ਵਿਸ਼ਾਲ ਦੁਸਹਿਰਾ ਮਨਾਇਆ ਜਾ ਰਿਹਾ ਹੈ। ਦੁਸਹਿਰਾ ਉਤਸਵ ਕਮੇਟੀ ਦੇ ਨੁਮਾਇੰਦੇ ਜਿਹੜੇ ਮੁੱਖ ਸੇਵਾਦਾਰ ਨੇ, ਉਹ ਇੱਥੋਂ ਦੀ ਦੇਖ ਰੇਖ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਸੋ ਜਿਹੜਾ ਇੱਧਰ ਪੁਤਲੇ ਵੀ ਤੁਹਾਨੂੰ ਦਿਖਾਲੇ ਸੀਗੇ ਜੀ, ਬਣ ਕੇ ਤਿਆਰ ਹੋ ਗਏ ਨੇ। 2 ਅਕਤੂਬਰ ਨੂੰ ਜਿਹੜਾ ਇਹ ITI ground Nawanshahr ਦੇ ਵਿੱਚ ਦੁਸਹਿਰਾ ਉਤਸਵ ਕਮੇਟੀ ਵੱਲੋਂ 27ਵਾਂ ਜਿਹੜਾ ਦੁਸਹਿਰਾ ਉਤਸਵ ਬੜੀ ਧੂਮ-ਧਾਮ ਦੇ ਨਾਲ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ। ਸੋ ਤੁਸੀਂ ਦੇਖ ਰਹੇ ਹੋ ਪ੍ਰਬੰਧਕ ਵੀਰ ਕਿਵੇਂ ਬੈਠੇ ਨੇ। ਤੁਹਾਡੀ ਅਸੀਂ ਮੁਕੰਦ ਹਰੀ ਜੀ ਜੁਲਕਾ ਸਾਹਿਬ ਨਾਲ ਗੱਲ ਕਰਾਵਾਂਗੇ ਇਸ ਮੇਲੇ ਦੇ ਸੰਬੰਧ ਵਿੱਚ।
ਕਮੇਟੀ ਨਵਾਂਸ਼ਹਿਰ ਵੱਲੋਂ ਇਲਾਕਾ ਵਾਸੀਆਂ ਨੂੰ ਦੁਸਹਿਰੇ ਦੀ ਲੱਖ ਲੱਖ ਵਧਾਈ। ਭਗਵਾਨ ਰਾਮ ਸਭ ਦੀ ਚੜ੍ਹਦੀ ਕਲਾ 'ਚ ਰੱਖੇ। ਸਾਰਿਆਂ ਨੂੰ ਨਿਵੇਦਨ ਹੈ ਕਿ ਦੁਸਹਿਰਾ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਆਪਣੇ ਨੂੰ ਲੈ ਕੇ ਆਓ। ਝੂਲਿਆਂ ਦਾ ਸ਼ੁਰੂਆਤ ਹੋ ਗਈ ਹੈ। ਦੁਸਹਿਰੇ ਵਾਲੇ ਦਿਨ ਆਤਿਸ਼ਬਾਜ਼ੀ ਵੀ ਹੋਏਗੀ, ਕਬੱਡੀ ਦੇ ਲੜਕੀਆਂ ਦੇ ਮੈਚ, ਲੜਕਿਆਂ ਦੇ ਮੈਚ ਵੀ ਹੋਣਗੇ। ਨਿਵੇਦਨ ਹੈ ਸਾਰਿਆਂ ਨੂੰ, ਸਾਰੇ ਦੁਸਹਿਰਾ ਗਰਾਊਂਡ 'ਚ ਦੁਪਹਿਰੇ 2 ਵਜੇ ਸਾਡਾ ਇਹ ਪ੍ਰੋਗਰਾਮ ਸ਼ੁਰੂ ਹੋ ਜਾਏਗਾ। ਸਾਰੇ ਹੁੰਮ ਹੁਮਾ ਕੇ ਆਪਣੇ ਬੱਚਿਆਂ ਨੂੰ ਲੈ ਕੇ ਆਓ।
ਦੁਸਹਿਰਾ ਉਤਸਵ ਕਮੇਟੀ ਦੇ ਸੀਨੀਅਰ ਜਿਹੜੇ ਸਾਡੇ ਅਧਿਕਾਰੀ ਨੇ, MP Pathak ਸਾਹਿਬ, ਵੈਸੇ ਵੀ ਸਾਡੇ ਸੀਨੀਅਰ ਸਿਟੀਜ਼ਨ ਨੇ, ਸਾਡੇ ਇਲਾਕੇ ਦਾ ਮਾਣ ਨੇ, ਇਹਨਾਂ ਦੇ ਨਾਲ ਇਸ ਦੁਸਹਿਰੇ ਸੰਬੰਧੀ ਗੱਲਬਾਤ ਕਰਾਂਗੇ।
ਦੁਸਹਿਰੇ ਦੀਆਂ ਜੀ, 27ਵੇਂ ਦੁਸਹਿਰੇ ਦੀਆਂ ਲੱਖ ਲੱਖ ਵਧਾਈਆਂ। ਇੱਥੇ ਗਰਾਊਂਡ ਦੇ ਵਿੱਚ ਰਾਵਣ, ਮੇਘਵਰਨ ਔਰ ਕੁੰਭਕਰਨ ਦੇ ਬੁੱਤ ਇੰਸਟਾਲ ਕਰ ਦਿੱਤੇ ਆ ਔਰ 2 ਤਰੀਕ ਨੂੰ ਦੁਸਹਿਰੇ ਦਾ ਤਿਉਹਾਰ ਧੂਮ-ਧਾਮ ਨਾਲ ਇੱਥੇ ਗਰਾਊਂਡ ਦੇ ਵਿੱਚ ਮਨਾਇਆ ਜਾਏਗਾ, ਜਿਹਦੇ ਵਿੱਚ ਕਬੱਡੀ, ਰੈਸਲਿੰਗ ਸਾਰੇ ਮੈਚ ਹੋਣਗੇ ਤੇ ਸਾਰੇ ਲੋਕਾਂ ਨੂੰ ਪ੍ਰਾਰਥਨਾ ਕਿ ਸਾਰੇ ਹੁੰਮ ਹੁਮਾ ਕੇ ਪਹੁੰਚੋ ਔਰ ਰੌਣਕ ਵਧਾਓ। ਜੈ ਸ਼੍ਰੀ ਰਾਮ।
ਦੁਸਹਿਰਾ ਉਤਸਵ ਕਮੇਟੀ ਦੇ ਸ਼੍ਰੀ ਗੌਤਮ ਸਾਹਿਬ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਵਾਂਗੇ ਜੀ ਤੁਹਾਡੀ।
ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। 2 ਤਰੀਕ ਨੂੰ ਦੁਸਹਿਰਾ ਗਰਾਊਂਡ ਦੇ ਵਿੱਚ ਆ ਕੇ ਦੁਸਹਿਰੇ ਦੀ ਰੌਣਕ ਨੂੰ ਵਧਾਓ ਤੇ ਮਾਣ ਬਖਸ਼ੋ।
ਰਜੇਸ਼ ਭਾਰਦਵਾਜ ਜੀ, ਜੋ ਕਿ ਇਹ ਵੀ ਪੁਰਾਣੇ ਮੈਂਬਰ ਹੈ ਜੀ ਦੁਸਹਿਰਾ ਉਤਸਵ ਕਮੇਟੀ ਦੇ, ਬਹੁਤ ਸੇਵਾਦਾਰ ਹੈ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ।
दशहरा उत्सव कमेटी की ओर से सभी शहरवासियों को ਲੱਖ ਲੱਖ बधाई। 2 ਤਰੀਕ, 2 ਅਕਤੂਬਰ, ਦਿਨ ਵੀਰਵਾਰ 2025 ਦੁਸਹਿਰਾ मनाया जा रहा है। 2 बजे से जिम्नास्टिक की ਖੇਡਾਂ और कबड्डी के मैच होंगे। उसके बाद 5:30 बजे रावण दहन होगा, रावण दहन होगा। और सभी शहरवासियों से निवेदन है कि दशहरा ग्राउंड में पहुंचकर दशहरे की रौनक को बढ़ाएं और प्रभु राम जी का आशीर्वाद प्राप्त करें।
ਸਾਡੇ ਨਾਲ ਜੁੜੇ ਨੇ ਦੁਸਹਿਰਾ ਉਤਸਵ ਕਮੇਟੀ ਤੋਂ ਸ਼੍ਰੀ ਅਨਿਲ ਬਾਲੀ ਜੀ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਜੀ।
ਜੈ ਸ਼੍ਰੀ ਰਾਮ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਆਉਣ ਵਾਲੀ 2 ਤਰੀਕ ਨੂੰ ਦੁਸਹਿਰਾ ਦਾ ਇੱਥੇ ਮੇਲਾ ਆਯੋਜਿਤ ਕੀਤਾ ਗਿਆ ਹੋਇਆ, ਜਿਹਦੇ ਵਿੱਚ ਕਬੱਡੀ ਮੈਚ, ਜਿਮਨਾਸਟਿਕ ਤੇ ਹੋਰ ਖੇਡਾਂ ਖੇਡੀਆਂ ਜਾਣਗੀਆਂ। ਸਾਰੇ ਸ਼ਹਿਰ ਵਾਸੀਆਂ ਨੂੰ ਪੁਰਜ਼ੋਰ ਅਪੀਲ ਕਰਦਾ ਹਾਂ ਕਿ ਉਹ ਆ ਕੇ ਦੁਸਹਿਰੇ ਦੀ ਸ਼ੋਭਾ ਵਧਾਉਣ। ਜੈ ਸ਼੍ਰੀ ਰਾਮ।
ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! भारत माता की जय! भारत माता की जय! भारत माता की ਜੈ! ਸੋਚ ਤੇ ਪਹਿਰਾ ਦਿਆਂਗੇ ਠੋਸ ਤੇ। ਭਗਤ ਸਿੰਘ ਦੀ ਸੋਚ ਤੇ ਪਹਿਰਾ ਦਿਆਂਗੇ ਠੋਸ ਤੇ।
ਹਾਂਜੀ ਗਵਰਨਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਮਨ ਨੂੰ ਇੰਨੀ ਖੁਸ਼ੀ ਮਿਲੀ ਹੈ ਕਿ ਐਕਟਿਵ ਕਲੱਬ ਨਵਾਂਸ਼ਹਿਰ ਦੇ ਪ੍ਰੈਜ਼ੀਡੈਂਟ ਆਪਣੇ ਬੇਟੇ ਦਾ ਜਿਹੜਾ ਜਨਮ ਦਿਨ ਹੈ, ਜਿਹੜਾ ਆਸ਼ਰਮ ਮਨਾਉਣ ਆਏ ਨੇ, ਬਹੁਤ ਖੁਸ਼ੀ ਦੀ ਗੱਲ ਹੈ। ਸਾਨੂੰ ਜਿਹੜੇ ਆਪਣਾ ਬਰਥਡੇ ਇੱਦਾਂ ਹੀ ਮਨਾਉਣੇ ਚਾਹੀਦੇ ਨੇ, ਸੇਵਾ ਕਰਨੀ ਚਾਹੀਦੀ ਸੰਗਤ ਦੀ। ਇਹ ਤੋਂ ਵੱਡਾ ਕੋਈ ਪੁੰਨ ਨਹੀਂ, ਇਹ ਤੋਂ ਵੱਡਾ ਕੋਈ ਜਨਮ ਦਿਨ ਨਹੀਂ ਹੈਗਾ। ਮੈਂ ਆਪਣੇ ਬਹੁਤ ਖੁਸ਼ੀ ਹੋਈ ਮੈਨੂੰ। ਮੈਂ ਆਪਣੇ ਡਿਸਟ੍ਰਿਕਟ ਵੱਲੋਂ, 321 ਡੀ ਵੱਲੋਂ ਪ੍ਰੈਜ਼ੀਡੈਂਟ ਸਾਹਿਬ ਦੇ ਉਹਨਾਂ ਦੇ ਬੇਟੇ ਨੂੰ ਬਹੁਤ ਬਹੁਤ ਵਧਾਈ ਦਿੰਦਾ। ਬਾਕੀ ਸਾਡੀ ਜਿਹੜੀ ਇਹ ਕਲੱਬ ਹੈ, ਤਕਰੀਬਨ ਮੇਰੇ ਮਹੀਨੇ ਚਾਰ ਪੰਜ ਪ੍ਰੋਜੈਕਟ ਲਾਉਂਦੀ, ਸਾਡੀ ਮੇਨ ਕਲੱਬ ਹੈਗੀ। ਪਰ ਮੈਂ ਅੱਗੇ ਵੀ ਸਾਰੇ ਡਿਸਟ੍ਰਿਕਟ 321 ਡੀ ਨੂੰ ਅਪੀਲ ਅੱਗੇ ਵੀ ਕੀਤੀ ਹੈ ਤੇ ਜਿਹੜਾ ਤੁਹਾਡੇ ਲਾਗੇ ਕੋਈ ਵੀ ਆਸ਼ਰਮ ਪੈਂਦਾ ਕਿਤੇ ਵੀ, ਜਿਹੜੇ ਬਰਥਡੇ ਚਾਹੇ ਆਪਾਂ ਮੈਰਿਜ ਐਨੀਵਰਸਰੀ ਮਨਾਉਂਦੇ ਹਾਂ, ਇਵੇਂ ਦੇ ਸਥਾਨ ਤੇ ਆ ਕੇ ਮਨਾਉਣਾ ਚਾਹੀਦਾ। ਵੇਖੋ, ਬਹੁਤ ਭਾਗਾਂ ਵਾਲੇ ਆ, ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਅੱਜ ਮੈਂ ਗੁਰਦੁਆਰੇ ਦੇ ਦਰਸ਼ਨ ਕੀਤੇ ਨੇ। ਮੈਂ ਆਪਣੇ ਆਪ ਨੂੰ ਨਸੀਬਾਂ ਵਾਲਾ ਸਮਝਦਾ। ਮੈਂ ਅਪੀਲ ਕਰਦਾ ਤੁਹਾਨੂੰ ਸਾਰਿਆਂ ਨੂੰ, ਲਾਇਨ ਕਲੱਬ ਵਾਲਿਆਂ ਨੂੰ, ਤੇ ਇਹ ਐਕਟਿਵ ਕਲੱਬ ਦੇ ਜਿੰਨੇ ਹੀ ਮੈਂਬਰ ਨੇ, ਅੱਜ ਤੋਂ ਨੋਟ ਕਰ ਲਿਓ, ਢਡਿਆਲ ਸਾਹਿਬ ਤੁਸੀਂ ਵੀ, ਜਿਹੜਾ ਬਰਥਡੇ ਮਨਾਉਣਾ ਇੱਥੇ ਆਸ਼ਰਮ ਮਨਾਉਣਾ, ਇਹ ਤੋਂ ਵੱਡੀ ਕੋਈ ਜਿੰਨੀ ਵੀ ਸੇਵਾ ਕਰ ਸਕਦੇ ਹੋ, ਵੱਧ ਤੋਂ ਵੱਧ ਸੇਵਾ ਕਰੋ। ਇਹ ਸੇਵਾ ਹੀ ਹੈ ਸਭ ਕੁਝ, ਇਹੋ ਹੀ ਨਾਲ ਜਾਣਾ, ਹੋਰ ਕੁਛ ਨਹੀਂ ਨਾਲ ਜਾਣਾ। ਜਿਹੜੇ ਆਪਾਂ ਜ਼ਿੰਦਗੀ 'ਚ ਅੱਛੇ ਕੰਮ ਕੀਤੇ ਹੋਣਗੇ ਨਾ, ਉਹਨਾਂ ਹੀ ਨਾਲ ਨਿਭਣਾ। ਜੇ ਆਪਾਂ ਅੱਛੇ ਕੰਮ ਕੀਤੇ ਹੋਣਗੇ, ਸਰੂਰ ਦੀ ਨੀਂਦ ਤੁਸੀਂ ਸੌਵੋਗੇ, ਵਧੀਆ ਤੁਹਾਨੂੰ ਫਲ ਮਿਲੇਗਾ, ਵਧੀਆ ਜ਼ਿੰਦਗੀ ਜੀਓਗੇ। ਮੈਂ ਤੇ ਫਿਰ ਦੁਬਾਰਾ ਇਹੀ ਅਪੀਲ ਕਰਦਾ ਤੇ ਮੈਂ ਤੁਹਾਨੂੰ ਲੱਖ ਲੱਖ ਵਧਾਈ ਦਿੰਦਾ ਤੇ ਮੈਂ ਤੇ ਇੰਨਾ ਖੁਸ਼ ਹਾਂ, ਮੇਰੀ ਖੁਸ਼ੀ ਦੀ ਕੋਈ ਹੱਦ ਨਹੀਂ। ਤੇ ਮੈਂ ਫਿਰ ਦੁਬਾਰਾ ਅਪੀਲ ਕਰਦਾ, ਪਰਮਾਤਮਾ ਕਰੇ ਤੁਹਾਡੇ ਕਲੱਬ ਨੂੰ ਇੰਨੀ ਸ਼ਕਤੀ ਦੇਵੇ, ਸਾਰੇ ਮੈਂਬਰਾਂ ਨੂੰ ਇੰਨੀ ਸ਼ਕਤੀ ਦੇਵੇ। ਸਾਡੇ ਪ੍ਰਧਾਨ ਸਾਹਿਬ ਸਰਦਾਰ ਤਰਲੋਚਨ ਸਿੰਘ ਢਡਿਆਲ ਸਾਹਿਬ, ਡਾਕਟਰ ਪ੍ਰਕਾਸ਼ ਸਿੰਘ ਜੀ ਸਾਡੇ ਚੇਅਰਮੈਨ ਸਾਹਿਬ, ਪ੍ਰੈਜ਼ੀਡੈਂਟ ਸਾਹਿਬ, ਸਾਰਿਆਂ ਨੂੰ ਵਧਾਈ ਦਿੰਦਾ। ਇਹਨਾਂ ਨੂੰ ਅਪੀਲ ਵੀ ਕਰਦਾ ਕਿ ਇਸ ਤਰ੍ਹਾਂ ਹੀ ਆਪਾਂ ਸੇਵਾ ਕਰਦੇ ਰਹਿਣਾ। ਦੇਖੋ, ਅੱਜ ਪੰਜਾਬ ਵਿੱਚ ਹੜ੍ਹ ਆਏ, ਸਾਰਾ ਪੰਜਾਬ ਖਲੋ ਗਿਆ, ਸਾਰਾ ਕੋਈ ਵੀ ਜਿਹੜਾ ਵੀ ਪੰਜਾਬੀ ਆਪਣੇ ਆਪ ਨੂੰ ਕਹਾਉਂਦਾ ਹੈ, ਉਹ ਕਿਸੇ ਨੇ ਕੋਈ ਸੇਵਾ ਦੀ ਕਮੀ ਨਹੀਂ ਛੱਡੀ। ਤੇ ਦੇਖੋ, ਤੁਹਾਡੇ ਸਦਕਾ ਹੀ, ਤੁਹਾਡੇ ਲਾਇਨ ਕਲੱਬ ਸਦਕਾ ਹੀ, ਤੁਹਾਡਾ ਜਿੱਤ ਸਤਿਕਾਰ ਸਦਕਾ ਹੀ, ਤੁਹਾਡਾ ਡਿਸਟ੍ਰਿਕਟ ਲਗਾਤਾਰ ਜਦੋਂ ਦਾ ਹੜ੍ਹ ਆਇਆ ਸੇਵਾ 'ਚ ਹਾਜ਼ਰ ਹੈ। ਇਹ ਸਾਰਾ ਤੁਹਾਡੇ ਵੱਲ ਵੇਖ ਕੇ।
ਤੁਸੀਂ ਉੱਧਰ ਵੀ ਜਿੰਨੀ ਸੇਵਾ ਕਰ ਸਕਦੇ ਹੋ, ਜੋ ਵੀ ਪੁੱਜਦਾ ਉੱਧਰ ਵੀ ਸੇਵਾ ਜ਼ਰੂਰ ਭੇਜਿਓ। ਮੈਂ ਤਾਂ ਇਹੀ ਕਹਿੰਦਾ, ਸੇਵਾ ਦੇ ਅੱਜ ਸੇਵਾ ਦੀ ਲੋੜ ਹੈ, ਉੱਧਰ ਬਹੁਤ ਜ਼ਿਆਦਾ ਲੋੜ ਹੈਗੀ ਹੈ, ਇਸ ਕਰਕੇ ਉੱਧਰ ਵੀ ਸੇਵਾ ਭੇਜੋ। ਹੈ ਗੁਰਦੁਆਰਾ ਬਾਨਾ, ਇੱਥੇ ਵੀ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ ਪ੍ਰਧਾਨ ਜੀ ਨੂੰ, ਅੱਜ ਮਲਟੀਪਲ ਦੀ ਪਹਿਲੀ ਪਿੰਨ ਆਈ ਹੈ ਤੇ ਪ੍ਰਧਾਨ ਜੀ ਨੂੰ ਸਨਮਾਨਿਤ ਕਰਨਾ। ਅੱਜ ਉਹਨਾਂ ਸ਼ੁਭ ਕੰਮ ਕੀਤਾ। ਉਹ ਜੀ ਸਾਹਿਬ ਲਾਓ ਤੁਸੀਂ ਮਿਸਤਰੀ ਤੇ ਲਾਓ, ਪਿੰਨ ਲਾਓ। ਇਹ ਮਲਟੀਪਲ ਦੀ ਪਹਿਲੀ ਪਿੰਨ ਜੀ। ਬੇਟੇ, ਮਲਟੀਪਲ ਦੀ ਸਰਟੀਫਿਕੇਟ।
ਕੋਈ ਨਹੀਂ।
ਇਹ ਮਲਟੀਪਲ ਦੀ ਪਹਿਲੀ ਪਿੰਨ ਮੈਡਮ ਤੁਹਾਨੂੰ ਦਿੱਤੀ ਜੇ। ਆਹ ਦੂਜੀ ਪਿੰਨ ਸਾਡੇ ਡਿਪਟੀ ਗਵਰਨਰ ਇੱਧਰ ਯਾਰ, ਇੱਧਰ ਸਾਰੇ ਹਾਂ ਗਵਰਨਰ ਸਾਹਿਬ ਨੂੰ ਲਾ ਕੇ ਸਨਮਾਨਿਤ ਕੰਮ ਕਰਦੇ ਆ ਵੀ ਇਦਾਂ ਹੀ ਸੇਵਾ ਕਰਦੇ ਆ।
ਇੱਕ ਮਿੰਟ, ਸੈੱਟ ਕਰ ਲਓ।
ਇੱਕ ਮਲਟੀਪਲ ਦਾ ਸਰਟੀਫਿਕੇਟ ਡਾਕਟਰ ਅਵਤਾਰ ਸਿੰਘ ਡਾਕਟਰ ਸਾਹਿਬ, ਪਹਿਲਾਂ ਤੁਹਾਡੇ ਤੋਂ ਸ਼ੁਰੂਆਤ ਜੀ।
Thank you ਜੀ।
ਲਓ ਸਰ, ਵਾਹਿਗੁਰੂ।
ਮੈਡਮ ਸਾਈਡ।
ਬਲਕਾਰ ਸਿੰਘ ਜੀ ਆਓ ਇੱਧਰ ਮੈਡਮ ਜੀ। ਬਾਬਾ ਜੀ, ਬਹੁਤ ਬਹੁਤ ਧੰਨਵਾਦ। ਪਰਮਾਤਮਾ ਨੇ ਦੇਖੋ ਮੈਂ ਲੋ ਬਾਬਾ ਜੀ ਆਓ,
ਕੱਟ ਦਿਓ, ਕੱਟ ਕਰ ਲਓ।
ਤੁਹਾਨੂੰ ਚੜ੍ਹਦੀ ਕਲਾ ਰੱਖੇ, ਏਦਾਂ ਹੀ ਸੇਵਾ ਕਰਦੇ ਰਹੋ। ਵਾਹਿਗੁਰੂ।
ਬਹੁਤ ਸੋਹਣਾ। ਵੱਡੇ ਬੱਚੇ ਦਾ ਇੱਥੇ ਹੀ ਬਣਾਓ।
ਇੱਕ ਮਿੰਟ। ਮਾਤਾ ਜੀ।
ਆਓ ਜੀ।
ਆਇਓ ਉੱਠ ਕੇ।
ਆਓ ਜੀ।
ਮਾਤਾ, ਆਇਓ।
ਬਹੁਤ ਸੋਹਣਾ। ਇਹਨਾਂ ਦਾ ਪੋਤਾ ਲੱਗਦਾ ਹੈ ਨਾ? ਦੋਹਤਾ।
ਦੋਹਤਾ ਜੀ, ਦੋਹਤਾ।
ਦੋਹਤਾ, ਚਲੋ, ਵਾਹਿਗੁਰੂ ਜੀ। ਮਾਤਾ ਜੀ, ਇੱਧਰ ਕਰੋ।
ਮੈਂ ਚੱਲਾਂ।
ਥੋੜੀ ਥੋੜੀ ਪ੍ਰਸ਼ਾਦ ਦੋ, ਥੋੜੀ ਪ੍ਰਸ਼ਾਦ ਦੋ। ਮੈਂ ਲੈ ਗਿਆ ਪ੍ਰਸ਼ਾਦ। ਠੀਕ ਹੈ ਮਹਾਰਾਜ।
ਤੇ ਤਰਲੋਚਨ ਸਿੰਘ। ਚਲੋ, ਚਲੋ ਬਾਬਾ ਜੀ।
ਅੰਦਰੋਂ ਚੱਕ ਲਓ ਦੋ ਚਾਰ। ਜਸਵੰਤ ਭਾਜੀ, ਜਸਵੰਤ ਜੀ, ਪਰਚੀਆਂ ਲੈ ਲਓ, ਪਰਚੀਆਂ, ਪਰਚੀਆਂ।
ਉਹ ਭਾਈ ਉਹਨਾਂ ਦੇ ਕੋਲ ਲੈ ਜਾ ਵੀ ਪ੍ਰਸ਼ਾਦ। ਹਾਂਜੀ, ਹਾਂਜੀ, ਕੋਈ।
ਚਮਚੇ ਦੇ ਦੇ ਵੀ, ਚਮਚੇ ਦੇ ਦੋ। ਆ ਇਹਨਾਂ ਕੋਲ ਹੈਗੇ ਆ, ਇਹਨਾਂ ਦੇ ਲਿਆਂਦੇ।
ਨਹੀਂ, ਕੋਈ ਨਹੀਂ।
ਆ ਲਓ।
ਹਾਂਜੀ, ਹਾਂਜੀ।
ਆ ਲੈ ਘੁੱਗੀ।
ਆ ਲਓ।
ਆ ਜਾ ਪਾਪਾ, ਆ ਜਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।